ਅਰਨੀਵਾਲਾ ਦੇ ਨਾਲ ਲੱਗਦੀ ਸਬ ਮਾਈਨਰ ਮੂਲਿਆਂ ਵਾਲੀ ਰਾਤ ਨੂੰ ਟੁੱਟ ਜਾਣ ਕਾਰਨ ਕਈ ਏਕੜ ਖੇਤਾਂ ਵਿੱਚ ਪਾਣੀ ਭਰ ਗਿਆ ਅਤੇ ਕਿਸਾਨਾਂ ਵਿੱਚ ਰੋਹ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕਈ ਕਿਸਾਨ ਆਪਦੇ ਫਾਇਦੇ ਲਈ ਪਿੱਛੋਂ ਮੋਘੇ ਬੰਦ ਕਰ ਦਿੰਦੇ ਹਨ, ਗੰਦ ਸੱਟ ਦਿੰਦੇ ਹਨ, ਜਿਹਦੇ ਕਰਕੇ ਪਿੱਛੇ ਪਾਣੀ ਨਹੀਂ ਆਉਂਦਾ ਅਤੇ ਕੱਸੀਆਂ ਟੁੱਟ ਜਾਂਦੀਆਂ ਹਨ। ਪਾਣੀ ਆਉਣ ਤੋਂ ਬਾਅਦ ਚੌਥੀ ਵਾਰ ਇਹ ਕੱਸੀ ਟੁੱਟ ਚੁੱਕੀ ਹੈ ਅਤੇ ਕਈ ਥਾਵਾਂ ਤੇ ਪਾਣੀ ਨਹੀਂ ਲੱਗਿਆ। ਡੰਗਰਾਂ ਲਈ, ਪਸ਼ੂਆਂ ਲਈ ਪੱਠੇ ਵੀ ਨਹੀਂ ਹਨ। ਉਹਨਾਂ ਨੇ ਰੋਸ ਜਤਾਇਆ ਅਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਧਰਨਾ ਲਾਉਣ ਦੀ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਉਧਰੋਂ ਚੱਲਣਾ, ਇਧਰੋਂ ਆਈ ਜਾਂਦਾ।
ਬਾਈ, ਇਧਰੋਂ ਬਣਾ ਕੇ ਨਾ ਪਰਲੇ ਬੰਨੇ ਚੱਲ ਆਈਏ, ਮੋਘਾ ਪੱਟ ਰਹੇ।
ਆ ਬੋਲੋ ਕੋਈ ਜਣਾ ਹੁਣ ਅਗਲੇ ਬੰਨੇ ਹੋ ਕੇ।
ਆਹ ਵੇਖੋ ਬਾਈ ਜੀ ਮੋਘਾ, ਆਹ ਤਾਂ ਮੋਘੇ ਦਾ ਸਾਈਜ਼ ਜਿਹੜਾ ਚੱਲਦਾ ਕਾਨੂੰਨੀ ਤੌਰ ਤੇ, ਤੇ ਨਾਲ ਆਹ ਵੇਖੋ ਕੱਸੀ ਦੇ ਮੋਘਾ ਨਾ ਆਪਦਾ ਲਾਇਓ ਤੇ ਪੱਲੇ ਪੈਣ। ਖਿੱਚੋ ਬਾਹਰ, ਕੱਢਣ ਬਾਹਰ, ਖਿੱਚੋ ਸਾਰੇ ਜਣੇ। ਆਹ ਵੇਖੋ, ਆਹ ਤੋੜ ਬਣਾਇਆ, ਗੱਟੇ ਪਾਏ ਨੇ। ਇੱਕ ਉਹ ਪਰਲੇ ਬੰਨੇ ਵੇਖੋ, ਵੇ ਦੋ ਪਾਸੇ ਪਾ ਕੇ ਇੱਧਰ ਆ ਕੇ ਵੇਖੋ ਤੁਸੀਂ, ਦੋ ਪਾਸੇ ਮੋਘੇ ਕੱਢੇ ਹੋਏ ਨੇ ਪਾਣੀ ਪੈਣ ਵਾਸਤੇ।
ਬੰਨਾਂ ਵਾਲੇ ਦਾ, ਬੰਨਾਂ ਵਾਲੇ ਦਾ ਮੋਘਾ।
ਇਹਨਾਂ ਨੇ ਵੇਖੋ ਕੀ ਹਾਲ ਹੈ, ਜੱਸੇ ਖਿੱਚੀ ਆ ਮਿੱਟੀ ਕੱਢ।
ਖਿੱਚ ਜੱਸੇ।
ਖਿੱਚ ਸਾਰਾ, ਆਹ ਕੱਢ ਪਰਲਾ ਗੱਟਾ।
ਬੇਨਤੀ ਕਰਦੇ ਆ, ਇਹਨਾਂ ਨੂੰ ਜੰਡ ਵਾਲੇ ਕੱਸੀ ਨਾਲ ਜੋੜ ਦਿਓ।
ਆਹ ਵੇਖੋ।
ਆਹ ਵੇਖੋ ਜੀ।
ਆਹ ਵੇਖੋ। ਆਹ ਗੱਟਾ, ਆਹ ਮੋਘੇ ਬਣੇ ਹੋਏ। ਗੱਟੇ ਪਾ ਦਿੰਦੇ ਨੇ, ਜਦੋਂ ਪਾਣੀ ਸੁੱਕਦਾ ਹੈ, ਜਦੋਂ ਗੱਟੇ ਪਾਣੀ ਆਉਂਦਾ ਹੈ,
ਗੱਟਾ ਪਾ ਕੇ ਬੰਦ ਕਰ ਦਿੰਦੇ, ਜਦੋਂ ਪਾਣੀ ਸੁੱਕ ਜਾਂਦਾ ਜੀ, ਮੁੜ ਕੇ ਆਹ ਗੱਟਾ ਆਇਆ।
ਇੱਕ ਉਹ ਪਰਲੇ ਪਾਸੇ ਵੇਖੋ। ਅਸੀਂ ਬੜੇ ਪਰੇਸ਼ਾਨ ਆ, ਪ੍ਰਸ਼ਾਸਨ ਨੂੰ ਅਪੀਲ ਕਰਦੇ, ਮੋਘੇ ਕੈਦ ਕਰਨ, ਇਹਨਾਂ ਦੇ ਪਰਚੇ ਕਰਨ।
ਕੱਢੀਆਂ ਹੋਈਆਂ।
ਯਾਰ, ਹੁਣ ਆਪਾਂ ਇੱਕ ਵਾਰ ਚੱਲੀਏ ਨਾ ਹੀ ਉਹਨੂੰ ਜੇਈ ਨੂੰ ਕਹਿੰਦੇ ਆ ਜਾ ਤੂੰ ਇੱਥੇ।
ਇਹਨਾਂ ਦਾ ਕਾਨੂੰਨੀ ਕਾਰਵਾਈ ਹੋਵੇ, ਅਸੀਂ ਆਉਣੇ ਆ।
ਆਹ ਤਾਂ ਹੁਣ ਪੱਲੀ ਉੱਤੇ ਸੱਜਰੀ ਪਾ ਪੂ ਕੇ ਗਏ ਚਲੇ ਆ, ਉੱਤੇ ਮਿੱਟੀ ਪਾ ਕੇ।
ਨਹੀਂ ਹਟਦੇ ਮਾਈ ਦੇ ਲਾਲ। ਇਹ ਬੋਲ ਦੋ। ਬਾਅਦ ਦੇ ਗੱਟੇ ਭਰੀਚੇ ਨੇ ਸਾਰੇ।
ਨਵੇਂ ਗੱਟੇ ਭਰ ਕੇ ਆ ਯਾਰ ਰਾਤ
ਆਹ ਤਾਜ਼ੀ ਮਿੱਟੀ ਪੱਟ ਪੱਟ ਕੇ ਸਾਰੇ ਗੱਟੇ ਭਰ ਕੇ ਰੱਖੇ ਹੋਏ ਨੇ। ਜਦੋਂ ਪਾਣੀ ਸੁੱਕਦਾ ਮੋਘੇ, ਉਦੋਂ ਇਹ ਬੰਦ ਕਰ ਦਿੰਦੇ ਸਾਰੇ।
ਸਾਰੀ ਮਿੱਟੀ ਕਾਂ ਕਰਕੇ ਉੱਤੋਂ ਲਿਆ ਲਿਆ ਕੇ ਗੰਦ ਅੱਗੇ ਸਿੱਟ ਦਿੰਦੇ ਆ ਜੀ ਮੋਘੇ ਦੇ, ਤੇ ਆ ਇਸੇ ਮੋਘੇ ਮਿੱਟੀ ਸਿੱਟਣ ਦੇ ਕਾਰਨ ਕਰਕੇ ਆ ਪਿੱਛੇ ਕੱਸੀ ਟੁੱਟ ਗਈ।
ਇੱਕ ਮਿੰਟ, ਇੱਕ ਮਿੰਟ।
ਆਹ ਵੇਖੋ ਜੀ, ਇਹਨਾਂ ਦਾ ਸਾਰਾ ਇਸ ਤਰ੍ਹਾਂ ਬਣਾ ਲੈਂਦੇ ਆ।
ਆਹ ਅੱਗੇ ਮਿੱਟੀ ਸੱਟੀ ਏ, ਤਾਂ ਕੱਸੀ ਟੁੱਟੀ ਏ ਪਿੱਛੇ।
ਜੋੜੀ ਜਾਂਦੇ ਆ, ਲਿਆ ਗੱਟੇ ਭਰ ਭਰ ਕੇ ਸੁੱਟ ਦਿੰਦੇ ਆ ਅੱਗੇ ਜੀ। ਤੇ ਫਿਰ ਇਹਦੇ ਵਜ੍ਹਾ ਕਰਕੇ ਆ ਪਿੱਛੇ ਕੱਸੀ ਟੁੱਟ ਗਈ ਏ। ਪਿੱਛੇ ਜਾ ਕੇ ਫੱਟੇ ਪਾ ਪਾ ਕੇ ਹੈਡ ਦੇ ਵਿੱਚ ਫੱਟੇ ਪਾਉਂਦੇ ਨੇ, ਅੱਗੇ ਜਾ ਕੇ ਝਾਲ ਦੇ ਵਿੱਚ, ਉੱਥੋਂ ਜਾ ਕੇ ਫਿਰ ਇਹ ਪਾਣੀ ਓਵਰਫਲੋ ਕਰਦੇ ਨੇ। ਇਹਨਾਂ ਨੂੰ ਆ ਪਾਣੀ ਕੱਸੀ ਦਾ ਉੱਤੇ ਚੜ੍ਹ ਕੇ ਲੱਗੇ। ਇਹਨਾਂ ਦੇ ਓਵਰਫਲੋ ਕਰਨ ਕਰਕੇ ਆ ਕੱਸੀ 12ਵੀਂ ਵਾਰੀ ਕੱਸੀ ਟੁੱਟ ਗਈ ਹੈ। 12 ਤੋੜ ਇਹ ਤੋਂ ਪਹਿਲਾਂ ਹੋ ਚੁੱਕੇ ਨੇ ਤੇ ਅੱਜ ਫਿਰ ਟੁੱਟ ਗਈ ਹੈ। ਅੱਜ ਤੜਕੇ 5 ਵਜੇ ਸਾਡੀ ਵਾਰੀ ਸੀ, ਜਾ ਕੇ ਖੇਤ ਵੇਖਿਆ, ਇੱਕ ਬੂੰਦ ਵੀ ਪਾਣੀ ਨਹੀਂ ਲੱਗਾ। ਜਾ ਕੇ ਮਾਲ ਨੂੰ ਪੱਠੇ ਪਾਉਣ ਜੋਗੇ ਵੀ ਨਹੀਂ ਹੈਗੇ, ਪਸ਼ੂ ਘਰੇ ਭੁੱਖੇ ਮਰ ਰਹੇ ਨੇ, ਜਿਹੜੇ ਨੂੰ ਅਸੀਂ ਤੂੜੀ ਪਾ ਪਾ ਕੇ ਗੁਜ਼ਾਰਾ ਕਰ ਰਹੇ ਹਾਂ। ਨਾ ਕੋਈ ਨਰਮਾ ਭਰੀਚਾ ਅੱਜ ਤੱਕ, ਜੇ ਕੋਈ ਬੀਜਿਆ ਵੀ ਤੇ ਉਹ ਇੰਨਾ ਇੰਨਾ ਖਲੋਤਾ, ਉੱਥੇ ਸੜੀ ਜਾਂਦਾ ਜੀ। ਇਹ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਹੱਲ ਕਰੋ ਤੁਸੀਂ, ਤੇ ਜਾਂ ਇਸ ਕੱਸੀ ਨੂੰ ਬਿਲਕੁਲ ਹੀ ਬੰਦ ਹੀ ਕਰ ਦਿਓ ਪਿੱਛੋਂ ਹੀ। ਫਿਰ ਸਾਨੂੰ ਇਹਦੀ ਕੋਈ ਨਾ ਕੋਈ ਝਾਕ ਰਵੇ, ਨਾ ਅਸੀਂ ਇਹ ਕਿਸੇ ਨਾਲ ਲੜੀਏ, ਨਾ ਅਸੀਂ ਇਸ ਤਰ੍ਹਾਂ ਸਾਨੂੰ ਆਣ ਕੇ ਇਕੱਠੇ ਹੋਣਾ ਪਵੇ ਜੀ। ਅਸੀਂ ਇਹ ਧੰਨਵਾਦ ਜੀ।
ਬਾਈ ਜੀ, ਕੀ ਮਾਮਲਾ ਜੀ ਅੱਜ?
ਇਹ ਮਾਮਲਾ ਇਹ ਹੈ ਜੀ, ਅਸੀਂ ਅਰਨੀ ਵਾਲੇ ਪਿੰਡ ਤੋਂ ਆ ਜੀ। ਇਹ ਸਾਡੀ ਕੱਸੀ ਬਾਂਬਾ ਤੋਂ ਆਉਂਦੀ ਹੈ ਜੀ, 9 ਕਿਲੋਮੀਟਰ ਲੰਮੀ ਕੱਸੀ ਆ ਇਹ। ਬੜੀ ਯਾਨੀ ਕਿ 10 ਦਿਨਾਂ ਦੀ ਬੰਦੀ ਤੋਂ ਬਾਅਦ ਇਹ ਪਾਣੀ ਆਇਆ ਸੀ ਤੇ ਸਾਨੂੰ ਅਜੇ ਇੱਕ ਵਾਰੀ ਵੀ ਨਹੀਂ ਲੱਗੀ। 14, ਅੱਜ 13 ਤਰੀਕ ਰਾਤ ਨੂੰ ਇਹ ਕੱਸੀ ਟੁੱਟ ਗਈ ਹੈ ਇੱਥੋਂ, ਤੇ ਤੀਜੀ ਚੌਥੀ ਵਾਰੀ ਟੁੱਟ ਗਈ ਆ ਤੇ ਇਹਦੀ ਹਾਲਤ ਬਹੁਤ ਹੀ ਮੰਦੀ ਆ। ਅਸੀਂ ਮਹਿਕਮੇ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਦਾ ਕੋਈ ਹੱਲ ਕੀਤਾ ਜਾਵੇ, ਰਿਪੇਅਰ ਕਰਾ ਕੇ। ਉਤੋਂ ਮੌਕੇ ਦੀਆਂ ਵਾਰੀਆਂ, ਨਰਮਾ ਸਾਡੇ ਹੁੰਦਾ ਨਹੀਂਗਾ ਜੀ, ਬਹੁਤ ਪਾਣੀ ਘੱਟ ਪਹੁੰਚਦਾ ਰੇਲਾਂ ਦੇ।
12 ਤੋੜ ਨੇ ਸਾਡੀ ਕੱਸੀ।
ਤੇ 10 12 ਤੋੜ ਇਸ ਤੋਂ ਪਹਿਲਾਂ ਵੀ ਹੋ ਚੁੱਕੇ ਆ ਤੇ ਅਸੀਂ ਮਹਿਕਮੇ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹਦੀ ਜਲਦ ਤੋਂ ਜਲਦ ਰਿਪੇਅਰ ਕਰਾ ਕੇ ਤੇ ਇਹਨੂੰ ਪਾਣੀ ਨੂੰ ਚੱਲਦਾ ਕੀਤਾ ਜਾਵੇ। ਧੰਨਵਾਦ ਜੀ।
ਸਾਡੀ ਕੱਸੀ ਦੇ ਵਿੱਚ ਨਾ ਇਸ ਟਾਈਮ 12 ਜਾਂ 13 ਤੋੜ ਨੇ, ਸਾਰੇ ਤੋੜ 25, 30, 40, 50 ਫੁੱਟ ਤੱਕ ਤੋੜ ਨੇ ਤੇ ਤੋੜਾਂ ਦੀ ਰਿਪੇਅਰ ਕਰਨ ਵਾਲੀ ਹੈ। ਮੇਰੇ ਹਿਸਾਬ 10 ਦਿਨਾਂ ਦੀ ਬੰਦੀ ਹੋਈ ਸੀ। 10 ਦਿਨਾਂ ਦੀ ਬੰਦੀ ਤੋਂ ਬਾਅਦ ਸਾਨੂੰ 6 ਤਰੀਕ ਨੂੰ ਰਾਤ ਨੂੰ ਪਾਣੀ ਆਇਆ, 13 ਤਰੀਕ ਰਾਤ ਨੂੰ ਇਹ ਟੁੱਟ ਗਈ ਤੇ ਕੱਸੀ ਦੀ ਖਟਾਈ ਵੀ ਕਰਨ ਵਾਲੀ ਹੈ। ਅਸੀਂ ਮਹਿਕਮੇ ਨੂੰ ਉਦੋਂ ਵੀ ਅਪੀਲ ਕੀਤੀ ਸੀ ਵੀ ਕੱਸੀ ਦੀ ਖਟਾਈ ਕਰ ਦਿਓ, ਠੀਕ ਹੈ, ਕਿਸੇ ਨੇ ਕੋਈ ਸਾਡੀ ਅਪੀਲ ਨਹੀਂ ਸੁਣੀ। ਤੁਹਾਡੀ ਕੱਸੀ ਪਾਈ ਨਹੀਂ, ਤੁਹਾਡਾ ਜੇ ਆ ਉਹ ਏ, ਸਾਨੂੰ ਗੱਲਾਂ ਕਰਕੇ ਸਾਰਦੇ ਰਹੇ। ਅੱਜ 5 ਦਿਨਾਂ ਦਾ ਪਾਣੀ ਟੁੱਟ ਗਿਆ, ਸਾਨੂੰ ਇੱਕ ਵਾਰੀ ਵੀ ਨਹੀਂ ਲੱਗੀ। ਨਰਮਾ ਜਿਹੜਾ ਅਸੀਂ ਬੀਜ ਲਿਆ, ਬੀਜ ਲਿਆ, ਉਸ ਤੋਂ ਬਾਅਦ ਸਾਡੇ ਨਰਮੇ ਨੂੰ ਇੱਕ ਪਾਣੀ ਨਹੀਂ ਲੱਗਾ ਤੇ ਕਣਕਾਂ ਸਾਡੀਆਂ ਅੱਗੇ ਮਰ ਗਈਆਂ ਸੀ, ਸਾਡੇ ਖਾਲੇ ਬਣਦੇ ਸੀ। ਹੁਣ ਦੱਸੋ ਅਸੀਂ ਕੀ ਕਰੀਏ? ਕੋਈ ਸਾਡੇ ਕੋਲ ਹੱਲ ਹੀ ਹੈ ਨਹੀਂਗਾ। ਫਿਰ ਅਸੀਂ ਧਰਨੇ ਲਾਉਣੇ ਬੰਦ ਹੀ ਕਰਨਾ ਇਹਨੂੰ, ਜਦੋਂ ਸਾਨੂੰ ਪਾਣੀ ਨਹੀਂ ਜਾਂਦਾ। ਅਸੀਂ ਮਹਿਕਮੇ ਨੂੰ ਗੱਲ ਕਰਨੇ, ਸਾਨੂੰ ਕੋਈ ਕਾਨੂੰਨੀ ਕਾਰਵਾਈ ਸਮਝਾਉਂਦੇ ਨੇ, ਨਹੀਂ ਐਂ ਕਰਾਂਗੇ ਜੀ, ਐਂ ਕਰਾਂਗੇ, ਸਾਨੂੰ ਇਹਨਾਂ ਬਾਰੇ ਕੋਈ ਪਤਾ ਨਹੀਂ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਸਾਡੀ ਕੱਸੀ ਦੇ ਵਿੱਚ 12 13 ਤੋੜ ਨੇ, ਇਹਨਾਂ ਸਾਰੇ ਦੀ ਰਿਪੇਅਰ ਕੀਤੀ ਜਾਵੇ ਤੇ ਕੱਸੀ ਦੀ ਖਟਾਈ ਕੀਤੀ ਜਾਵੇ ਤਾਂ ਕਿ ਸਾਨੂੰ ਪਾਣੀ ਗਾਂਹ ਜਾਵੇ, ਠੀਕ ਹੈ, ਕਿਉਂਕਿ ਪਾਣੀ ਸਾਨੂੰ ਗਾਂਹ ਜਦੋਂ ਪਹੁੰਚਦਾ ਹੀ ਨਹੀਂ ਤੇ ਫਿਰ ਸਾਨੂੰ ਕੱਸੀ ਦਾ ਫਾਇਦਾ ਹੀ ਕੀ? ਤੇ ਅਸੀਂ ਮਹਿਕਮੇ ਨੂੰ ਇਹੋ ਹੀ ਅਪੀਲ ਕਰਦੇ ਹਾਂ ਵੀ ਕੱਸੀ ਦੀ ਰਿਪੇਅਰ ਕਰੋ, ਜਿਹੜੇ 12 13 ਤੋੜ ਨੇ ਉਹਨੂੰ ਸਾਰਿਆਂ ਰਿਪੇਅਰ ਕਰੋ ਤੇ ਇਹਦੀ ਕੱਸੀ ਦੀ ਖਟਾਈ ਕਰੋ ਕਿ ਸਾਨੂੰ ਪਾਣੀ ਗਾਂਹ ਪਹੁੰਚੇ, ਅਸੀਂ ਤੇ ਨਰਮੇ ਦੀ ਫਸਲ ਪਾਲ ਸਕੀਏ। ਅਸੀਂ ਬਹੁਤ ਪਰੇਸ਼ਾਨ ਆ। ਇਹ ਜਿੰਨੇ ਸਾਰੇ ਵੀਰ ਖਲੋਤੇ ਨੇ, ਇਹ ਸਭ ਦੀ ਟਾਈਲਾਂ ਤੇ ਪੈਲੀ ਹੈ। ਟਾਈਲਾਂ ਤੇ ਵੀ ਸਾਡੀ ਸ਼ਨੀ ਐਤਵਾਰ ਦੀ ਵਾਰੀ ਏ ਤੇ ਸਾਡੀ 13 ਕਿਲੋਮੀਟਰ ਸਾਨੂੰ ਕੱਸੀ ਦਾ ਪਾਣੀ ਜਾ ਕੇ ਸਾਡੇ ਖੇਤ ਪੈਂਦਾ। ਇਹ ਕੱਸੀ ਦੀ ਖਟਾਈ ਅਸੀਂ ਆਪ ਕਰਦੇ ਰਹੇ। ਅੱਜ ਤੱਕ ਸਾਰੀ ਕੱਸੀ ਦੀ ਖਟਾਈ ਆਪ ਕੀਤੀ ਅਸੀਂ। ਇਹ ਹੁਣ ਕੱਸੀ ਬੰਦ ਹੋਈ ਸੀ, ਉਸ ਤੋਂ ਪਹਿਲਾਂ ਹੀ 20 ਦਿਨ ਕੱਸੀ ਖੱਟੀ ਸੀ। ਕੱਸੀ ਪਾਣੀ ਵਗਦੇ ਹੀ ਖੱਟੀ ਸੀ, ਕੱਸੀ ਦੀ ਖਟਾਈ ਸਹੀ ਨਹੀਂ ਹੋਈ। ਕੱਸੀ ਸੁੱਕਣ ਤੇ ਅਸੀਂ ਆਖਿਆ ਵੀ ਮਹਿਕਮੇ ਵੱਲੋਂ ਸਾਡੀ ਕੱਸੀ ਥੱਲੋਂ ਸਾਫ਼ ਕਰਾ ਦਿਓ, ਰੇਤਾ ਕਢਾ ਦਿਓ। ਇਹਨਾਂ ਸਾਡੀ ਗੱਲ ਹੀ ਨਹੀਂ ਸੁਣੀ, ਕੱਸੀ ਟੁੱਟ ਗਈ। ਅਸੀਂ ਉਦੋਂ ਵੀ ਇਹ ਗੱਲ ਆਖੀ ਸੀ, ਵੀਡੀਓ ਬਣਾ ਬਣਾ ਕੇ ਵੱਡੇ ਅਫਸਰਾਂ ਨੂੰ ਭੇਜੀਆਂ ਵੀ ਨੇ ਵੀ ਸਾਡੀ ਕੱਸੀ ਦੇ ਵਿੱਚ ਰੇਤਾ ਹੈ, ਗੰਦ ਏ, ਇਹਨੂੰ ਕਢਾ ਦਿਓ, ਸਾਡੀ ਕੱਸੀ ਟੁੱਟ ਜਾਣੀ ਹੈ। ਉਹਨਾਂ ਸਾਡੀ ਕੋਈ ਗੱਲ ਨਹੀਂ। ਤੁਹਾਨੂੰ ਵੀਡੀਓ ਅਸੀਂ ਉਹ ਵੀ ਦਿਆਂਗੇ ਜਦੋਂ ਕੱਸੀ ਬੰਦ ਸੀ ਤੇ ਗੰਦ ਪਿਆ ਸੀ। ਹਾਲਾਂਕਿ ਅਸੀਂ ਆਪ ਲਾ ਕੇ, ਪੰਜ ਸੱਤ ਜਣੇ ਲਾ ਕੇ ਅਸੀਂ ਗੰਦ ਕੱਸੀ ਦੇ ਜਿਹੜਾ ਪੱਤੇ ਪੁੱਤੇ ਜੋ ਕੁਛ ਸਾਰਾ ਹੀ ਆਪ ਸਾੜਿਆ। ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।